ਕੀ ਮਾਮਲੇ ਦੀ ਪ੍ਰੈਸ ਕਾਨਫਰੰਸ ਕੀਤੀ ਹੈ?
ਇੱਕ ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਸੰਡੇ ਈਵਨਿੰਗ ਨੂੰ ਵਾਪਰਿਆ ਸੀਗਾ, ਜਿੱਥੇ ਇੱਕ ਵਿਅਕਤੀ ਦੀ ਅ, ਜਿਹੜੀ ਡੈਥ ਹੋ ਗਈ ਸੀਗੀ। ਇਸ ਸੰਬੰਧ ਦੇ ਵਿੱਚ ਅ, ਜਿਹੜਾ ਪੁਲਿਸ ਵੱਲੋਂ ਅ, ਪਚਪਨ ਨੰਬਰ ਐਫ I R ਥਾਣਾ ਡਿਵੀਜ਼ਨ ਨੰਬਰ ਪੰਜ ਦਰਜ ਕੀਤਾ ਸੀ, ਜਿਹੜਾ ਕਿ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ, ਤਿੰਨ ਸੌ ਚੌਵੀ ਤੇ ਆਹ ਜਿਹੜਾ ਪਰਚਾ ਰਜਿਸਟਰ ਕੀਤਾ ਗਿਆ ਸੀਗਾ। ਅ, ਜਿਹੜੀ ਅ, ਕਮਿਸ਼ਨਰੇਟ ਪੁਲਿਸ ਜਲੰਧਰ ਟੀਮ ਨੇ ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਏਸੀਪੀ ਵੈਸਟ ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਅਸੀਂ ਜਿਹੜੀ ਹੈਗੀ ਬਣਾਈਆਂ ਹੈਗੀ, ਜਿਹਦੇ 'ਚ ਐਸਐਚਓ ਪੰਜ ਨੰਬਰ ਬਾਬੂ ਕੈਂਪ ਬਾਬਾ ਖੇਲ, ਇਹਨਾਂ ਨੇ ਅ, ਅਲੱਗ-ਅਲੱਗ ਟੀਮਾਂ ਨਾਲ ਰੇਡ ਕਰਕੇ ਜਿਹੜੇ ਤਿੰਨ ਬੰਦੇ ਹੈਗੇ, ਤਿੰਨ ਮੇਨ ਮੁਲਜ਼ਮ ਹੈਗੇ, ਜਸਕਰਨ ਮੱਲੀ, ਦਲਜੀਤ ਅਲੀਆ ਸੋਨੂ ਅਤੇ ਜਿਹੜਾ ਹੈ ਕੁਲਵਿੰਦਰ ਕੌਰ, ਜਿਹੜੇ ਤਿੰਨ ਮੁਲਜ਼ਮ ਹੈ ਆ ਅਰੈਸਟ ਕਰ ਲਏ ਹੈਗੇ। ਇਹਦੇ ਨਾਲ ਹੀ ਜਿਹੜਾ ਇੱਕ ਮਰਡਰ ਵੈਪਨ ਹੈ, ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ ਹੈਗਾ। ਜੋ ਜਿਹੜੀ ਅੱਗੇ ਦੀ ਤਫਤੀਸ਼ ਅਸੀਂ ਅ, ਅੱਗੇ ਕਰ ਰਹੇ ਹੈਗੇ ਬੜੇ ਸਾਇੰਟੀਫਿਕ ਤਰੀਕੇ ਨਾਲ। ਅ, ਬਾਕੀ ਜਿਹੜੇ ਅ, ਇਹਦੇ ਚ ਜੋ ਵੀ ਫੈਕਟ ਸਾਹਮਣੇ ਆਏਂਗੇ, ਉਸ ਹਿਸਾਬ ਨਾਲ ਫਰਦਰ ਜਿਹੜੀ ਕਾਰਵਾਈ ਕੀਤੀ ਜਾਏਗੀ। ਤਾਂ ਫਰਦਰ ਜਿਹੜੇ ਹੈਗੇ ਅਕਿਊਜ਼, ਉਹਨਾਂ ਦੇ ਲਈ ਅਸੀਂ ਵੇਟ ਕਰ ਰਹੇ ਹਾਂਗੇ, ਉਹਨਾਂ ਨੂੰ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ।
ਕੀ ਮਾਮਲੇ ਦੀ ਪ੍ਰੈਸ ਕਾਨਫਰੰਸ ਕੀਤੀ ਹੈ?
ਇੱਕ ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਸੰਡੇ ਈਵਨਿੰਗ ਨੂੰ ਵਾਪਰਿਆ ਸੀਗਾ, ਜਿੱਥੇ ਇੱਕ ਵਿਅਕਤੀ ਦੀ ਅ, ਜਿਹੜੀ ਡੈਥ ਹੋ ਗਈ ਸੀਗੀ। ਇਸ ਸੰਬੰਧ ਦੇ ਵਿੱਚ ਅ, ਜਿਹੜਾ ਪੁਲਿਸ ਵੱਲੋਂ ਅ, ਪਚਪਨ ਨੰਬਰ ਐਫ I R ਥਾਣਾ ਡਿਵੀਜ਼ਨ ਨੰਬਰ ਪੰਜ ਦਰਜ ਕੀਤਾ ਸੀ, ਜਿਹੜਾ ਕਿ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ, ਤਿੰਨ ਸੌ ਚੌਵੀ ਤੇ ਆਹ ਜਿਹੜਾ ਪਰਚਾ ਰਜਿਸਟਰ ਕੀਤਾ ਗਿਆ ਸੀਗਾ। ਅ, ਜਿਹੜੀ ਅ, ਕਮਿਸ਼ਨਰੇਟ ਪੁਲਿਸ ਜਲੰਧਰ ਟੀਮ ਨੇ ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਏਸੀਪੀ ਵੈਸਟ ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਅਸੀਂ ਜਿਹੜੀ ਹੈਗੀ ਬਣਾਈਆਂ ਹੈਗੀ, ਜਿਹਦੇ 'ਚ ਐਸਐਚਓ ਪੰਜ ਨੰਬਰ ਬਾਬੂ ਕੈਂਪ ਬਾਬਾ ਖੇਲ, ਇਹਨਾਂ ਨੇ ਅ, ਅਲੱਗ-ਅਲੱਗ ਟੀਮਾਂ ਨਾਲ ਰੇਡ ਕਰਕੇ ਜਿਹੜੇ ਤਿੰਨ ਬੰਦੇ ਹੈਗੇ, ਤਿੰਨ ਮੇਨ ਮੁਲਜ਼ਮ ਹੈਗੇ, ਜਸਕਰਨ ਮੱਲੀ, ਦਲਜੀਤ ਅਲੀਆ ਸੋਨੂ ਅਤੇ ਜਿਹੜਾ ਹੈ ਕੁਲਵਿੰਦਰ ਕੌਰ, ਜਿਹੜੇ ਤਿੰਨ ਮੁਲਜ਼ਮ ਹੈ ਆ ਅਰੈਸਟ ਕਰ ਲਏ ਹੈਗੇ। ਇਹਦੇ ਨਾਲ ਹੀ ਜਿਹੜਾ ਇੱਕ ਮਰਡਰ ਵੈਪਨ ਹੈ, ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ ਹੈਗਾ। ਜੋ ਜਿਹੜੀ ਅੱਗੇ ਦੀ ਤਫਤੀਸ਼ ਅਸੀਂ ਅ, ਅੱਗੇ ਕਰ ਰਹੇ ਹੈਗੇ ਬੜੇ ਸਾਇੰਟੀਫਿਕ ਤਰੀਕੇ ਨਾਲ। ਅ, ਬਾਕੀ ਜਿਹੜੇ ਅ, ਇਹਦੇ ਚ ਜੋ ਵੀ ਫੈਕਟ ਸਾਹਮਣੇ ਆਏਂਗੇ, ਉਸ ਹਿਸਾਬ ਨਾਲ ਫਰਦਰ ਜਿਹੜੀ ਕਾਰਵਾਈ ਕੀਤੀ ਜਾਏਗੀ। ਤਾਂ ਫਰਦਰ ਜਿਹੜੇ ਹੈਗੇ ਅਕਿਊਜ਼, ਉਹਨਾਂ ਦੇ ਲਈ ਅਸੀਂ ਵੇਟ ਕਰ ਰਹੇ ਹਾਂਗੇ, ਉਹਨਾਂ ਨੂੰ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ।
ਕੀ ਮਾਮਲੇ ਦੀ ਪ੍ਰੈਸ ਕਾਨਫਰੰਸ ਕੀਤੀ ਹੈ?
ਇੱਕ ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਸੰਡੇ ਈਵਨਿੰਗ ਨੂੰ ਵਾਪਰਿਆ ਸੀਗਾ, ਜਿੱਥੇ ਇੱਕ ਵਿਅਕਤੀ ਦੀ ਅ, ਜਿਹੜੀ ਡੈਥ ਹੋ ਗਈ ਸੀਗੀ। ਇਸ ਸੰਬੰਧ ਦੇ ਵਿੱਚ ਅ, ਜਿਹੜਾ ਪੁਲਿਸ ਵੱਲੋਂ ਅ, ਪਚਪਨ ਨੰਬਰ ਐਫ I R ਥਾਣਾ ਡਿਵੀਜ਼ਨ ਨੰਬਰ ਪੰਜ ਦਰਜ ਕੀਤਾ ਸੀ, ਜਿਹੜਾ ਕਿ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ, ਤਿੰਨ ਸੌ ਚੌਵੀ ਤੇ ਆਹ ਜਿਹੜਾ ਪਰਚਾ ਰਜਿਸਟਰ ਕੀਤਾ ਗਿਆ ਸੀਗਾ। ਅ, ਜਿਹੜੀ ਅ, ਕਮਿਸ਼ਨਰੇਟ ਪੁਲਿਸ ਜਲੰਧਰ ਟੀਮ ਨੇ ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਏਸੀਪੀ ਵੈਸਟ ਦੀ ਨਿਗਰਾਨੀ 'ਚ ਵੱਖ-ਵੱਖ ਟੀਮਾਂ ਅਸੀਂ ਜਿਹੜੀ ਹੈਗੀ ਬਣਾਈਆਂ ਹੈਗੀ, ਜਿਹਦੇ 'ਚ ਐਸਐਚਓ ਪੰਜ ਨੰਬਰ ਬਾਬੂ ਕੈਂਪ ਬਾਬਾ ਖੇਲ, ਇਹਨਾਂ ਨੇ ਅ, ਅਲੱਗ-ਅਲੱਗ ਟੀਮਾਂ ਨਾਲ ਰੇਡ ਕਰਕੇ ਜਿਹੜੇ ਤਿੰਨ ਬੰਦੇ ਹੈਗੇ, ਤਿੰਨ ਮੇਨ ਮੁਲਜ਼ਮ ਹੈਗੇ, ਜਸਕਰਨ ਮੱਲੀ, ਦਲਜੀਤ ਅਲੀਆ ਸੋਨੂ ਅਤੇ ਜਿਹੜਾ ਹੈ ਕੁਲਵਿੰਦਰ ਕੌਰ, ਜਿਹੜੇ ਤਿੰਨ ਮੁਲਜ਼ਮ ਹੈ ਅਰੈਸਟ ਕਰ ਲਏ ਹੈਗੇ। ਇਹਦੇ ਨਾਲ ਹੀ ਜਿਹੜਾ ਇੱਕ ਮਰਡਰ ਵੈਪਨ ਹੈ, ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ ਹੈਗਾ। ਜੋ ਜਿਹੜੀ ਅੱਗੇ ਦੀ ਤਫਤੀਸ਼ ਅਸੀਂ ਅ, ਅੱਗੇ ਕਰ ਰਹੇ ਹੈਗੇ ਬੜੇ ਸਾਇੰਟੀਫਿਕ ਤਰੀਕੇ ਨਾਲ। ਅ, ਬਾਕੀ ਜਿਹੜੇ ਅ, ਇਹਦੇ ਚ ਜੋ ਵੀ ਫੈਕਟ ਸਾਹਮਣੇ ਆਏਂਗੇ, ਉਸ ਹਿਸਾਬ ਨਾਲ ਫਰਦਰ ਜਿਹੜੀ ਕਾਰਵਾਈ ਕੀਤੀ ਜਾਏਗੀ। ਤਾਂ ਫਰਦਰ ਜਿਹੜੇ ਹੈਗੇ ਅਕਿਊਜ਼, ਉਹਨਾਂ ਦੇ ਲਈ ਅਸੀਂ ਵੇਟ ਕਰ ਰਹੇ ਹਾਂਗੇ, ਉਹਨਾਂ ਨੂੰ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ।